ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਆਂ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਚਮਕੌਰ ਕੋਲੇ ਪਹੁੰਚੇ ਹੋਏ ਆ ਜੀ। ਗੱਲਬਾਤ ਕਰ ਲਈਏ, ਗਾਵਾਂ ਦਿਖਾ ਦਾਂਗੇ ਚਾਰ, ਤਿੰਨ HF ਕ੍ਰੋਸ ਦੇ ਵਿੱਚ ਦਿਖਾ ਦਾਂਗੇ ਤੇ ਇੱਕ ਜਰਸੀ ਦਾ ਤੋਹਫਾ ਦਿਖਾ ਦਾਂਗੇ ਤਿਆਰ ਦੁੱਧ ਵਾਲਾ, ਵੱਡੇ ਕੱਦ ਕਾਠ ਦੇ ਵਿੱਚ ਤੇ ਸੋਹਣੇ ਰੰਗ ਰੂਪ ਦੇ ਵਿੱਚ, ਆਰਡਰ ਕੁਆਲਿਟੀ ਵੀ ਟੌਪ ਦੇ ਵਿੱਚ ਹੀ ਆ ਗਈ ਬਿਲਕੁਲ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਬਾਕੀ ਇੱਕ ਤੁਹਾਨੂੰ ਸਮਾਂ ਵੀ ਜ਼ਰੂਰ ਦਿਖਾ ਦਈਏ ਵੀਡੀਓ ਦੇ ਵਿੱਚ ਹੀ। ਤਕਰੀਬਨ ਤਕਰੀਬਨ 11:48 ਕੁ ਮਿੰਟ ਦਾ ਟਾਈਮ ਹੋਇਆ, ਟਾਈਮ ਦਿਖਾ ਦੀ ਮੇਰੀ ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਦੁੱਧ ਜਿੰਨਾ ਬਾਈ ਦੱਸੂਗਾ, ਡੰਗ, ਦੋ ਡੰਗ, ਚਾਰ ਡੰਗ, ਉਹ ਬਾਈ ਕੋਲੋਂ ਚਾਹੇ ਚੈੱਕ ਕਰਕੇ ਲੈ ਜਾਓ। ਆ ਜਾ ਚਮਕੌਰ ਵੀਰ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਭਰਾ ਮੇਰੇ।
ਚੜ੍ਹਦੀ ਕਲਾ?
ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ ਬਾਈ।
ਕਿਵੇਂ ਚੱਲਦਾ ਕੰਮ?
ਵਧੀਆ, ਮਾਰੋ ਮਾਰ ਚੱਲਦਾ ਕੰਮ ਪੂਰਾ ਪੂਰਾ ਵਧੀਆ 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 ਚੱਲਦਾ ਪੂਰਾ ਭਰਾ ਮੇਰਾ।
ਚੱਲਦਾ ਮਾਰੋ ਮਾਰ, ਜਿਵੇਂ ਭਾਖੜਾ 'ਚ ਪਾਣੀ ਚੱਲਦਾ ਹੁੰਦਾ। ਠੀਕ ਹੈ ਗੱਲ।
ਹਾਂ ਹਾਂ, ਦੋ ਸੂਈਆਂ ਨੇ, ਦੋ ਗੱਭਣਾਂ ਨੇ ਵੀਰੇ।
ਤੇ ਕੈ ਸੂਈਆਂ ਨੇ, ਕੈ ਗੱਭਣਾਂ ਨੇ?
ਗਾਈਆਂ ਤਾਂ ਆਪਣੇ ਕੋਲ ਬਾਹਲੀਆਂ ਨੇ, ਪਰ ਆਪਾਂ ਚਾਰ ਕਰਕੇ ਪਾ ਲਾਂ ਦੋ ਚਾਰ ਜਣਾ।
ਠੀਕ ਹੈ, ਲੱਗਿਆ ਪਿਆ ਉਹ ਮੇਲੇ ਹੈ ਨਾ, ਕੁਛ ਮਾਲ ਬਾਹਰੇ ਖੜਾ।
ਹਾਂ, ਦੁਬਾਰੇ ਖੜੀਆਂ ਨੇ ਬਹੁਤ।
ਤੇ ਸ਼ੁਰੂਆਤ ਕਰੀ ਇੱਕ ਨੰਬਰ ਤੋਂ ਕਰ ਲਾ। ਪਹਿਲਾਂ ਇਹਦੇ ਆਰਡਰ ਤੇ ਮਾਰੀ ਕੈਮਰਾ, ਹੋਰ ਪਾਸੇ ਫੇਰ ਮਾਰੀ।
ਆਰਡਰ ਉਨੀ
ਪਹਿਲਾਂ ਇਹਦੇ ਆਰਡਰ ਤੇ ਥਣ ਦਾ ਸਾਈਜ਼ ਹੀ ਦਿਖਾ ਦੇ ਯਾਰ, ਬਾਕੀ ਗੱਲਬਾਤ ਫੇਰੇ ਕਰਾਂਗੇ।
ਬਾਹਲਾ ਸੋਹਣਾ ਬਾਈ ਯਾਰ।
ਲੈ ਤੋਰੋ ਸਰਦਾਰ ਜੀ ਖੋਲ ਕੇ। ਸੂਆ ਕਿਹੜਾ ਇਹਦਾ?
ਸੂਆ ਦੂਜਾ ਵੀਰੇ, ਭਲੂਣ ਨੇ 20 ਤੋਂ 21 ਕਿਲੋ ਦੁੱਧ ਕੱਢਿਆ ਹੋਇਆ।
ਸੂਆ ਦੂਜਾ।
ਹਾਂ,
ਤੂੰ ਕਿੰਨੇ ਦੀ ਗਾਰੰਟੀ ਦਿੰਦਾ ਹੈ?
ਮੈਂ ਤਾਂ ਸਾਹਾਂ ਦੀ ਗਾਰੰਟੀ, ਧਾਰਾਂ ਦੀ ਗਾਰੰਟੀ ਦੂੰ, ਮੈਂ ਤਾਂ ਕਾਹੇ ਦੀ ਗਾਰੰਟੀ ਦਿੰਦੀ ਨਹੀਂਗਾ, ਐਵੇਂ ਕੀ ਫਾਇਦਾ।
ਠੀਕ ਹੈ ਗੱਲ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਉਹ ਤੁਸੀਂ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਪਸ਼ੂ ਲੈਣਾ ਹੁੰਦਾ ਹੈ।
ਮੈਂ ਲੇਵਾ ਗਵਾਹੀ ਭਰੂਗਾ ਮੇਰਾ ਤਾਂ। ਹਾਂ
ਵਪਾਰੀ ਉਹੀ ਡਿਟੇਲ ਦੱਸਦਾ ਜਿਹੜੀ ਉਹਨੂੰ ਫਾਰਮਰ ਦੱਸ ਕੇ ਭੇਜਦਾ।
ਹਾਂ,
ਤੇ ਥਣ ਦੇ ਸਾਈਜ਼ ਦੀ ਗੱਲ ਕਰ ਲਈਏ, ਥਣ ਦਾ ਸਾਈਜ਼ ਬਹੁਤ ਸ਼ਾਨਦਾਰ ਲੱਗਿਆ ਬੈੜ ਨੂੰ।
ਲੇਵਾ ਲੂਵਾ ਤਾਂ ਲੈ ਕੇ ਤੁਰਿਆ ਨਹੀਂ ਦਾ ਬੈਠ ਤੂੰ ਬਈ ਯਾਰ।
ਜਿੱਡੀ ਕਾਪ ਆ ਓਡਾ ਕੀ ਇਹਦਾ ਲੇਵਾ ਜੇ ਗੱਲ ਕਰ ਲਈਏ। ਹਾਂ ਲੈ ਚੱਲ ਇਹਨੂੰ, ਲੈ ਚੱਲ ਇੱਧਰਲੇ ਬੰਨੇ ਲੈ ਚੱਲ, ਇੱਥੋਂ ਦਿਖਾ ਦੀ ਮੇਰੀ।
ਜਗਾੜ ਬਹੁਤ ਲੱਗਾ, ਜਗਾੜ ਦੇਖ ਗੁਰੀ, ਜਗਾੜ ਬਹੁਤ ਸੋਹਣਾ ਲੱਗਾ। ਉਨੀ ਮੂਹਰੇ ਆ ਬਾਈ, ਉਨੀ ਮਗਰਾ, ਫੁੱਟ ਮੂਹਰੇ ਆ ਬੈਠ ਦੇ।
ਹਾਂ ਲੇਵਾ ਆ ਗਿਆ ਫੁੱਲ ਡਬਲ, ਹਾਈਟ ਆ ਗਈ ਮੀਡੀਅਮ, ਜਿਵੇਂ ਦਰਮਿਆਨੀਆਂ ਗਾਵਾਂ ਹੁੰਦੀਆਂ ਨੇ ਆ ਮੀਡੀਅਮ ਆ ਗਈ।
ਹਾਂ, ਵਿਚਾਲਲਾ ਸਾਈਜ਼ ਆ ਗਿਆ। ਹਾਂ,
ਕੱਦ ਨਹੀਂ ਹੈਗਾ ਬੜਾ ਜ਼ਿਆਦਾ ਵੱਡਾ, ਜੇ ਮੈਂ ਤੁਹਾਨੂੰ ਕਹਦਾ ਇੱਥੋਂ ਘੁਮਾ ਲਾ ਬਾਈ। ਹਾਈਟ ਆ ਗਈ ਮੀਡੀਅਮ, ਕੁਆਲਿਟੀ ਆ ਗਈ ਫੁੱਲ ਟੌਪ, ਕ੍ਰੋਸ ਅੰਗ ਦੇ ਵਿੱਚ ਆ, ਗਰਮੀ ਦੇ ਵਿੱਚ ਚੱਲਣ ਵਾਲੀ ਬੈੜ ਆ।
ਤੇ ਖੜਾ ਲਾ ਮਾੜਾ ਦੇਖ, ਗਰਮੀ ਦਾ ਤੋਹਫਾ ਜਮਾ ਯਾਰ ਬਾਈ ਯਾਰ।
ਘੁਮਾ ਲਾ ਬਾਈ, ਥੋੜਾ ਬੱਚੇ ਦਾ ਜ਼ਰੂਰ ਕਰੂ।
ਮਾੜੇ ਹੱਥ ਮਾਰ ਦੇ ਕੋਈ ਖੜੀ ਤਾਂ ਠੰਡੀ ਸੀ ਲਾ ਭਰਾ ਮੇਰਾ, ਕੁਛ ਵੀ ਨਹੀਂ ਕਹਿੰਦੀ।
ਘੁਮਾ ਕੇ ਲੈ ਚੱਲ ਅੰਦਰ ਨੂੰ, ਲੈ ਚੱਲ ਬੱਚੇ ਦੇ, ਲੈ ਚੱਲ ਕੋਈ ਨਹੀਂ।
ਹੌਲੀ ਹੌਲੀ ਲੈ ਚੱਲ ਬੱਚੇ ਦੇ, ਕੁਛ ਵੀ ਨਹੀਂ ਕਹਿੰਦੀ ਭਰਾ ਮੇਰੇ ਯਾਰ।
ਆ ਸੂਆ ਆ ਗਈ ਦੂਜੇ, ਦੰਦ ਵਗੈਰਾ ਤਾਂ ਨਹੀਂ ਦੇਖੇ?
ਦੰਦ ਸਿੱਗੀ ਹੋ ਸਕਦੀ ਆ, ਮੈਂ ਦੰਦ ਨਹੀਂ ਇਹਦੇ ਪੱਟੇ ਯਾਰ,
ਆ ਬਾਈ ਕਹਿੰਦਾ 6 ਹੋ ਸਕਦੀ ਆ, ਬਟ ਪੱਟੇ ਨਹੀਂ ਦੰਦ ਇਹਦੇ, ਚੈੱਕ ਨਹੀਂ ਕੀਤੇ ਵੇ।
ਕਲੀਅਰ ਨਹੀਂ ਮੈਨੂੰ ਪਤਾ ਇਹਦਾ ਭਾਈ। ਹਾਂ ਹਾਂ, ਵੀ ਮੈਂ ਤੈਨੂੰ ਗੱਪ ਮਾਰੀ ਹੋਣਾ।
ਉਹ ਆ ਗਈ ਵਜੂਦ ਵਾਲੀ, ਚਾਰ ਚੂਰ ਨਾਲ ਨਹੀਂ ਪਲੀ ਹੋਈ, ਵਧੀਆ ਵੱਛੀ ਆ ਸ਼ਾਈਨਿੰਗ ਵਾਲੀ ਤੇ ਕ੍ਰੋਸ ਅੰਗ ਦੇ ਵਿੱਚ ਆ ਗਈ।
ਹਾਂ,
ਥਣ ਇਹਨੂੰ ਲੱਗ ਗਿਆ ਤਕਰੀਬਨ ਤਕਰੀਬਨ ਜੇ ਗੱਲ ਕਰ ਲਈਏ ਮੱਝਾਂ ਨਾਲ ਦਾ ਹੀ ਲੱਗਿਆ, ਮੋਟਾ ਥਾਣਾ, ਹੱਥੀ ਚਵਾਈ ਵਾਲਾ ਲੱਗਿਆ।
ਗੁੱਲੇ ਵਾਲਾ ਨਾਲ ਦਾ ਲੱਗਿਆ ਜਮਾ, ਗੁੱਲੇ ਵਾਲਾ ਮੂਠਾ।
ਕਿਸੇ ਬਜ਼ੁਰਗ ਨੇ, ਕਿਸੇ ਮਾਤਾ ਨੇ ਜਾਂ ਕਿਸੇ ਬੱਚੇ ਨੇ ਚੋਣੀ ਆ ਚਵਾਈ ਇਹਦੀ, ਉਹ ਵੀ ਕਰ ਸਕਦਾ।
ਹਾਂ, ਨਜ਼ਾਰੇ ਦੇ ਦੂ ਬਈ ਯਾਰ। ਆਰਡਰ ਤੇ ਲੇਵਾ ਦੇਖੀ ਕਿਵੇਂ ਲੱਗਿਆ ਭਰਾ ਮੇਰੇ, ਜਮਾ ਭੂੰ ਵਾਲੀ ਟਰਾਲੀ ਵਾਲਾ ਮੂੰਹ, ਚਾਰੇ ਪਾਸੇ ਇੱਕੋ ਜਿੱਕਾ ਹੀ ਇਹਦਾ। ਲੱਤ ਸਾੜ
ਥਣ ਦਾ ਸਾਈਜ਼ ਵੀ ਚਾਰਾਂ ਦਾ ਇੱਕੋ ਜਿਹਾ ਹੀ ਆ ਗਿਆ।
ਲੱਤ ਦੇਖੀ, ਲੱਤ ਮਾਰਨ ਦਾ ਰੱਬ ਨੇ ਕਰਮਾਂ ਦੀਆਂ ਲਾਈ ਨਹੀਂ ਕੁਛ ਇਹਦੇ ਜਗ੍ਹਾ ਲੈ ਲੈ।
ਦੇਖ ਬਹੁਤ ਠੰਡੀ ਆ ਦੋਨਾਂ ਪਾਸੇ, ਜਿਵੇਂ ਮਰਜ਼ੀ ਬੱਚੇ ਨੂੰ ਛੱਡਣਾ ਛੱਡਣਾ ਉਹੀ ਉਹੀ ਬਹਿ ਜਾ ਬੰਦੀ।
ਸੁਭਾਅ ਦੀ ਬਹੁਤ ਠੰਡੀ ਆ ਨਾ। ਠੀਕ ਹੈ ਗੱਲ। ਤੇ ਧਾਰਾਂ ਦਿਖਾ ਦਾਂਗੇ ਮਾਰ ਕੇ ਦੀਆਂ।
ਹਾਂ ਹਾਂ, ਧਾਰਾ ਮਾਰ ਦਿਖਾਵਾਂਗੇ ਬਾਈ ਯਾਰ।
ਹਾਂ ਲੈ ਬੱਚਾ ਲਾ ਇਹਦਾ ਬਾਈ, ਧਾਰਾਂ ਇਹਦੀਆਂ ਆਪਾਂ ਤੁਹਾਨੂੰ ਦਿਖਾ ਦਿੰਦੇ ਮਾਰ ਕੇ। ਤੇ ਕੁਆਲਿਟੀ ਕਬੂਲਟੀ ਆ ਗਈ ਡਨ, ਤੇ ਜੇਰ ਤੇ ਵੀ ਮਾਰਦੇ ਗਰੀ ਕੈਮਰਾ, ਜੇਰ ਚੱਪਾ ਵੀ ਡਨ ਆ ਇਹਦਾ।
ਉਧਰ ਜੇਰ ਦਿਖਾ ਦੇ, ਇੱਕ ਜੇਰ ਜੂਰ ਦਿਖਾ ਦੇ
ਤੇ ਬੱਚਾ ਲਾ ਕੇ ਤੁਹਾਨੂੰ ਧਾਰਾਂ ਸੱਜਣੋਂ ਇਹਦੀਆਂ ਜ਼ਰੂਰ ਮਾਰ ਕੇ ਦਿਖਾ ਦਾਂਗੇ ਆਪਾਂ, ਤੇ ਧਾਰਾਂ ਤੁਹਾਨੂੰ ਜਰਸੀ ਦੀਆਂ ਵੀ ਦਿਖਾ ਦਾਂਗੇ ਮਾਰ ਕੇ, 2 ਨੰਬਰ ਵਾਲੀ ਦੀਆਂ।
ਬੰਦੇ।
ਤਾਂ ਚਵਾਈ ਕਰ ਸਕਦੇ ਹੋ ਚੈੱਕ ਸੱਜਣੋ, ਚਵਾਈ ਦੀ ਆ ਗਈ ਫੁੱਲ ਮੋਟੀ, ਜਿਵੇਂ ਆਪਾਂ ਕਹਿ ਸਕਦੇ ਹਾਂ ਗਰਲੈਂਡੋ ਦੀ ਚਵਾਈ ਆ ਨਾ, ਉਦਾਂ ਦੀ ਚਵਾਈ ਲੱਗੀ ਆ ਬੱਚੀ ਨੂੰ।
ਗੁਰੂ ਆਪਣੇ ਦੋਨਾਂ ਪਾਸੇ ਕੋਈ ਮਰਜ਼ੀ ਆ ਕੇ ਬੁੜੀ ਬਹਿ ਜਾ, ਬੰਦਾ ਬਹਿ ਜਾ, ਕੋਈ ਮਰਜ਼ੀ ਬਹਿ ਜਾ, ਦੋਨਾਂ ਪਾਸੇ ਚੋ ਲੈ, ਕੋਈ ਚੱਕਰ ਹੀ ਕੋਈ ਵੀਰੇ ਯਾਰ।
ਇੱਕ ਗੱਲ ਹੋਰ ਦੱਸ ਦਿੰਦਾ, ਇਹ ਸੱਜਣ ਦੀ ਖਾਸੀਅਤ ਆ ਵੀ ਚਵਾਈ ਆ ਜਿਹੜੀ ਹਰੇਕ ਪਸ਼ੂ ਦੀ ਤਕਰੀਬਨ ਦੋਨਾਂ ਪਾਸੇ ਬਹਿ ਕੇ ਬਿਨਾਂ ਨਿਆਣੇ ਤੋਂ ਹੁੰਦੀ ਆ। ਠੰਡੇ ਸੀਲ ਪਸ਼ੂ ਲੈ ਕੇ ਆਉਂਦੇ ਆ ਬਾਈ ਵਰਗੇ। ਸੂਆ ਦੂਜਾ, ਤਾਜੀ ਸੂਈ, ਜੇਰ ਜੱਪਾ ਡਨ, ਚਵਾਈ ਤੁਹਾਨੂੰ ਚੈੱਕ ਕਰਾਤੀ। ਬਾਕੀ ਜਿਹਨੇ ਨੇੜੇ ਆ ਕੇ ਪਾਸ ਕਰਕੇ ਲਿਜਾਣੀ ਆ, ਪਾਸ ਕਰਕੇ ਵੀ ਬਾਈ ਤੋਂ ਲੈ ਜਿਓ।
ਹਾਂ ਜਿਵੇਂ ਮਰਜ਼ੀ
ਬਾ ਛੱਡ ਦੇ ਉਸਤਾਦ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੇ ਆ, ਚਵਾਈ ਦੀ ਓਕੇ ਦੀ ਰਿਪੋਰਟ ਹੈ। ਤੇ
ਦਿਖਾ ਦੇ ਮਾੜਾ ਇੱਧਰ ਕਰ ਦੇਖ, ਨਾਲ ਦੁੱਧ ਵੀ ਕੱਢ ਦਿਖਾ ਦੇ, ਨਾਲੇ ਦੇਖੀ ਥਣ ਥਣ ਬਹੁਤ ਸੋਹਣਾ ਲੱਗਦਾ ਕਿ ਕਰੰਟ ਕਿੰਨਾ ਆਪਣਾ ਜਿਹੜੀ ਕਰੰਟ ਵਾਲਾ ਦੁੱਧ ਉਹੀ ਕੱਢਦੇ ਆ ਭਰਾ ਮੇਰੇ।
ਪੈਸੇ ਚਮਕੌਰ
ਪੈਸੇ ਮੁੱਲ 75 ਦਾ 80 ਦਾ ਵੀਰੇ, 72,000 ਦੀ ਦੇ ਦਾਂਗੇ, 72 ਦੀ ਦੇ ਦਾਂਗੇ।
72 ਦੀ ਦੇ ਦਾਂਗੇ।
ਇਹੋ ਜਿਹਾ ਥਣ ਜਗੜ ਲੱਗਾ ਹਰੇਕ ਦੇ ਬੈਠ ਨਹੀਂ ਲੱਗਦਾ। ਮੈਂ ਨਹੀਂ ਕਹਿੰਦਾ ਵੀ ਮੇਰੀ ਕੋਈ ਬਾਹਲੀ ਸਿਫਤ ਕਰਾਂਗਾ, ਨਹੀਂ ਚੰਗੀ ਨਹੀਂ ਹੈ।
ਠੀਕ ਹੈ ਗੱਲ।
ਊਂ ਗਾਂ ਜਗਾਂ ਜਿੰਨੀ ਹੈਗੀ ਚੰਗੀ ਹੈ ਕੁੱਲ ਮਿਲਾ ਕੇ।
ਜਿੰਨੀ ਹੈਗੀ ਉਨੀ ਕੁੱਲ ਮਿਲਾ ਕੇ ਚੰਗੀ ਆ, ਮਾੜੀ
ਹਾਂ ਚਵਾਈ ਚੁਵਾਈ ਦੇਖੀ ਬਾਹਲੀ ਬਾਹਲੀ ਪੋਲੀ ਦੇਖ ਲੈ, ਦੋਨਾਂ ਪਾਸੇ ਬਹਿ ਜਾ, ਇਕੱਲੇ ਪਾਸੇ ਬਹਿ ਜਾ, ਕੁਛ ਨਹੀਂ ਮਰਦੀ, ਬਸ ਕੋਈ ਚੱਕਰ ਹੀ ਨਹੀਂ।
ਕੇਰਾਂ ਰੋਕ ਦੇ ਠੀਕ ਹੈ ਗੱਲ। ਤੇ ਸੁਭਾਅ ਦੀ ਆ ਗਈ ਠੰਡੀ ਬਿਲਕੁਲ ਆ, ਚਵਾਈ ਤੁਹਾਨੂੰ ਫੇਰ ਕਰਾਤੀ ਚੈੱਕ।
ਲੈ
ਲੈ ਛੱਡ ਦੇ ਸਾਦਾ। ਇਹ ਬਾਈ ਕਹਿੰਦਾ ਦੇ ਦਾਂਗੇ 72 ਦੀ, 72,000 ਦੀ ਬਾਈ ਕਹਿੰਦਾ ਦੇ ਦਾਂਗੇ।
72 ਦੀ ਦੇ ਦਾਂਗੇ ਵੀਰੇ।
ਛੋਟ ਛੱਪੇ ਜਿਹੇ ਵਾਲਾ ਕੰਮ ਹੀ ਆ, ਬਾਹਲਾ ਫਰਕ ਵਾਲੀ ਗੱਲ ਨਹੀਂ ਹੈਗੀ ਇਹਦੇ 'ਚ।
ਹਾਂ
ਤੇ ਹੁਣ ਮਾਰ ਦੇ ਗਾਰੀ 2 ਨੰਬਰ ਵਾਲੀ ਜਰਸੀ ਤੇ।
ਜਰਸੀ ਤੇ ਜਰਸੀ ਪੂਰਾ ਟੌਪ ਦਾ ਬੱਚਾ ਵੀਰੇ, 15 ਕਿਲੋ ਦੁੱਧ ਹੈ, 3 ਦਿਨਾਂ ਦੀ ਸੂਈ ਥੱਲੇ ਨਾੜੂ ਨਾਲ ਆ, 15 ਕਿਲੋ ਦੁੱਧ ਹੈ ਜਮਾ।
ਪਹਿਲਾਂ
ਸੀਲ ਠੰਡੀ ਇਹ ਵੀ ਵਾਧੂ ਆ ਵੀਰੇ।
15 ਕਿਲੋ ਦੁੱਧ ਹਾਜ਼ਰ
ਹਾਂ ਹਾਂ, ਜਮਾ ਚਾਰ ਡੰਗ ਚੋਲੇ ਵਾਲਾ।
ਚਬਾ ਦਾਂਗੇ
ਹਾਂ ਹਾਂ, ਜੋ ਗੇਟੋਂ ਬਾਹਰ ਹੋ ਗਈ ਫੇਰ ਆਪਣੀ ਗਰੰਟੀ ਨਹੀਂ ਹੈਗੀ।
ਉਰੇ।
ਉਹਦਾ ਤਾਂ ਆਪਾਂ 8-10 ਡੰਗ ਚੋਈ ਚੱਲੇ, ਚੱਕਰ ਹੀ ਕੋਈ ਨਹੀਂ।
ਬਾਈ ਕਹਿੰਦਾ ਇੱਥੇ ਚਾਹੇ 4 ਟਾਈਮ 6 ਟਾਈਮ ਚੋ ਕੇ ਤਸੱਲੀ ਕਰਕੇ ਲੈ ਜਿਓ, ਗੇਟੋਂ ਬਾਹਰ ਦੀ ਕੋਈ ਜ਼ਿੰਮੇਵਾਰੀ ਨਹੀਂ।
ਬਾਕੀ ਨਸਲ ਕੁਆਲਿਟੀ ਦੱਸਦੀ ਆ ਬੈਠ ਦੀ। ਨਾ ਨਾ, ਗੇਟੋਂ ਬਾਹਰ ਨਹੀਂ ਬਈ।
ਤੇ ਬਾਕੀ ਕੱਦ ਆ ਗਿਆ ਜਿਵੇਂ HF ਦਾ ਹੁੰਦਾ ਫੁੱਲ ਵੱਡਾ, ਕੱਦ
ਦੇਖੀ ਤੇ ਗੋਲਡਨ ਕਲਰ ਬਹੁਤ ਸੋਹਣਾ ਵੀਰੇ ਨਾ, ਗੋਲਡਨ ਕਲਰ ਆ,
ਦੇ ਨਾਲ ਨਾਲ ਨਾ ਸ਼ਕੀਨ ਵੀ ਬਾਹਲੀ ਆ ਗਈ ਤੇ ਜਰਸੀ ਵੱਡੀ ਆ ਗਈ ਜਿੱਦਾਂ ਫਾਰਮ ਦੀਆਂ ਗਾਵਾਂ ਹੁੰਦੀਆਂ।
ਨੁਗਰਾ ਘੋੜਾ ਹੀ ਇੱਕ ਤਰ੍ਹਾਂ ਦਾ ਬਈ ਯਾਰ।
ਤੇ ਇੱਥੋਂ ਗਰੀ ਨਾੜਾਂ ਨੂੜਾਂ ਦਿਖਾ ਦੇ ਆਰਡਰ ਤੇ, ਆਰਡਰ ਰੱਖਦੇ ਆ ਬਿਲਕੁਲ ਫਿਕਸ, ਟੁੱਟਵਾਂ ਜਿਹਾ ਨਹੀਂ ਰੱਖਦੇ।
ਹਾਲੇ ਤਾਂ ਟਾਈਮ ਹੀ 12 ਦਾ ਬਾਈ ਯਾਰ।
ਹੱਥ ਨੇ ਡੰਗ ਤੇ ਬਾਈ ਕਹਿੰਦਾ ਅੜਕੇ ਖੜਦੀ ਆ ਜਮਾ ਐਨ ਫਾਨੇ ਜਿਉਂ।
ਹਾਂ
ਇਹ ਰੰਗ ਰੂਪ ਦੀ ਬਹੁਤ ਸ਼ਾਨਦਾਰ ਆ, ਆਰਡਰ ਕੁਆਲਿਟੀ, ਕੱਦ ਕਾਠ, ਸ਼ਕੀਨੀ ਸ਼ਕੂਨੀ ਵਾਲਾ ਦਾ ਕੋਈ ਅੰਤ ਹੀ ਨਹੀਂ। ਕਮਾਲ ਆ ਬਾਈ, ਬਿਊਟੀ ਵਾਲੇ ਪੱਖ 'ਚ ਵੀ ਫੁੱਲ ਆ ਗਈ।
ਦੱਸਣ ਦੀ ਲੋੜ ਬਾਹਲੀ ਚੰਗੀ ਆ ਵੀਰੇ ਬਿਊਟੀ ਦੇ,
ਇੱਥੋਂ ਗਰੀ ਫੇਸ ਕੁਆਲਿਟੀ ਤੇ ਮਾਰਦੀ, ਘੋੜੀ ਵਾਲਾ ਕੰਮ ਹੀ ਆ। ਜਿੱਦਾਂ ਆਪਾਂ ਗੱਲ ਕਰ ਲਈਏ ਘੋੜੀ ਖੜੀ ਹੁੰਦੀ ਆ, ਘੋੜੀ ਵਾਲਾ ਸਿਸਟਮ ਹੀ ਆ। ਕੰਨ ਐਨ ਚੱਕ ਕੇ ਖੜਦੀ ਆ ਦੋਨੇ, ਬਿਊਟੀ ਵਾਲੇ ਪੱਖ 'ਚ ਆ ਗਈ।
ਬਿਊਟੀ ਵਿੱਚ ਬਿਊਟੀ ਦੇ ਵਿੱਚ ਬਾਹਰ ਰੰਗ ਰੁੰਗ ਬਹੁਤ ਸੋਹਣਾ।
ਲੈ ਚੱਲ ਬਾਈ। ਤੇ ਰੰਗ ਰੁੰਗ ਆ ਗਿਆ ਫੁੱਲ ਸ਼ਾਨਦਾਰ। ਬੱਚਾ ਕੀ ਨਾਲ ਦੇ?
ਤੇ ਗਾੜੀ ਵਸਾੜੀ ਬੱਸਾ ਦੇ ਮਗਰ ਵੀਰੇ, ਗਾੜੀ ਵਸਾੜੀ ਬਹੁਤ ਸੋਹਣੀ ਦੇਖੀ, 19 ਮੂਹਰੇ ਬਈ ਦੁੱਧ 19 ਮਗਰ ਮੇਰੇ ਇਹਦੇ।
ਠੀਕ ਹੈ ਜੀ। 15 ਕਿਲੋ ਹੁਣ ਦੁੱਧ ਕੰਡੇ ਦਾ।
ਹਾਂ ਹਾਂ, ਚੋਕ ਕੇ ਦੇਖ ਲੈ ਭਰਾ ਬੱਚਾ ਡੰਗ,
15 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਕੋਲ ਕੰਡੇ ਦਾ ਹਾਜ਼ਰ ਆ, ਚਾਹੇ 2 ਟਾਈਮ 4 ਟਾਈਮ ਆਪਣੇ ਘਰੇ ਚਵਾਈ ਕਰਕੇ ਦੇਖ ਲੈ। ਥਣ ਲੱਗਿਆ ਮੁੱਠੀ ਦੀ ਚਵਾਈ ਵਾਲਾ, ਹੱਥੀ ਚਵਾਈ ਵਾਲਾ, ਚਾਹੇ ਮਸ਼ੀਨੀ ਚਵਾਈ ਤੇ ਕਰ ਲੈ।
ਥਣ ਦੂਰ ਦੂਰ ਲੱਗਿਆ ਤੇ ਮੈਂ ਗੇਟ ਗੇਟ ਤੇ ਲੱਗਿਆ, ਥਣ ਬਹੁਤ ਸੋਹਣਾ ਲੱਗਿਆ ਬੱਸੀ ਦੇ ਬਈ।
ਥਣ ਐ ਲੱਗੇ ਨੇ ਜਿਵੇਂ ਘੜ ਕੇ ਲਾਏ ਹੋਏ ਹੁੰਦੇ ਆ।
ਹਾਂ ਵੀਰੇ, ਤੇ ਰੰਗ ਰੁੰਗ ਦਾ ਤਾਂ ਦੱਸਣ ਦੀ ਲੋੜ ਹੀ ਨਹੀਂ ਆਪਾਂ ਨੂੰ ਨਾ।
ਰੰਗ ਰੂਪ ਦੀ ਬਹੁਤ ਸ਼ਾਨਦਾਰ ਆ, ਇੱਕ ਰੰਗੀ ਆ ਗਈ, ਵੱਡੀ ਜਰਸੀ ਆ ਗਈ ਪੰਜਾਬ ਵਾਲੀ।
ਲੇਵਾ ਦੇਖੀ, ਲੇਵਾ ਦਿਖਾ ਦੇ, ਲੇਵਾ ਨਾ ਕਰੇ ਕਿਸੇ।
ਇੱਥੋਂ ਦਿਖਾ ਦੇ ਗਰੀ, ਲੇਵਾ ਲੂਵਾ ਮਾਰ ਕੇ ਕੱਢਦੇ ਕੰਡੇ ਚਮਕੌਰ ਦੇ। ਜੜ ਵੀ ਫੁੱਲ ਮਜ਼ਬੂਤ ਹੈ ਤੇ ਕਾਠ ਵੀ ਚੰਗਾ, ਤੇ ਵੱਡੀ ਗੱਲ ਹੈ ਜਿਹੜੀ ਸੁਭਾਅ ਦੀ ਵੀ ਠੰਡੀ ਆ ਗਈ। ਲੈ ਲਾ ਦੇ ਬੱਚਾ ਉਸਤਾਦ,
ਬਾਕੀ ਆ ਨਾੜੂ ਦਿਖਾ ਦੇ ਬੱਚੇ ਦਾ ਵੀ ਕਹਿ ਹਾਲ ਵਿੱਚ ਕਰਨਾ, ਤੀਜਾ ਚੌਥਾ ਦਿਨ ਹੀ ਸੂਈ ਨੂੰ, ਤੀਜਾ ਕਰਨਾ ਦੇਖੀ ਲੈ।
ਲਾ ਬੱਚਾ।
ਸੂਤੇ ਮਾਰਦਾ ਦੁੱਧ ਵਾਲੇ ਪਸ਼ੂ ਦਾ ਬੱਚਾ ਹੀ ਨਹੀਂ ਰਲਦਾ ਗਾ।
ਠੀਕ ਹੈ ਗੱਲ।
ਹਾਂ ਦੇਖ,
ਬੱਚਾ ਲਾ ਦੇ, ਇਹਦਾ ਧਾਰਾਂ ਤੁਹਾਨੂੰ ਦਿਖਾ ਦੇਣਾ ਮਾਰ ਕੇ, ਉਸ ਤੋਂ ਬਾਅਦ ਤੁਹਾਨੂੰ ਆਹ ਦਿਖਾਵਾਂਗੇ ਦੋ ਧੋ ਕੇ। ਇੱਕ ਵਾਰੀ ਪਸਮੇ ਹੋਏ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਚਾਰੇ ਪਾਸਿਓਂ ਦਿਖਾ ਦੇ ਗਰੀ, ਪਛਾਣ ਵਾਲੇ ਪਾਸਿਓਂ ਵੀ ਦਿਖਾ ਦੇ, ਤੇ ਹੁਣ ਚਬਾਈ ਵੀ ਤੁਹਾਨੂੰ ਦਿਖਾ ਦਾਂਗੇ
ਤੇ ਆਰਡਰ ਦੇਖੀ ਨਾੜਾਂ ਦਾ, ਆਰਡਰ ਦੇ ਨਾੜਾਂ ਨੂੜਾਂ ਦੇਖੀ ਕਿਵੇਂ ਮਾਰੀਆਂ ਨੇ। ਦੇਖ ਬੱਸੀ ਤੇ ਲੈ ਠੰਡੀ ਸੀ ਲੈ ਭਰਾ ਮੇਰਾ, ਨੈਣ ਤੋਂ ਬਣਾਈ ਇਹ ਕੜੂਗੀ ਦੋਨਾਂ ਪਾਸੇ ਭਾਵੇਂ ਚਾਰੇ ਪਾਸੇ ਚੋਣ ਲੱਗ ਮੰਗ ਲੈ।
ਦੋਏ ਪਾਸੇ ਬਹਿ ਕੇ। ਤਾਂ ਘਰ ਚਬਾਈ ਸ਼ੁਰੂ, ਪਹਿਲਾਂ ਉਰਲੇ ਉਰਲੇ ਪਾਸਿਓਂ ਦਿਖਾ ਦੀ ਪਹਿਲਾਂ। ਚਬਾਈ ਦੀ ਫੁੱਲ ਮੋਟੀ ਆ ਗਈ ਜਿਹੜੇ ਹਿਸਾਬ ਨਾਲ ਥਣ ਲੱਗਿਆ ਇਹਨੂੰ। ਹੁਣ ਦਿਖਾ ਦੇ ਪਛਾਣ ਵਾਲੇ ਪੱਖ ਤੋਂ, ਦੋਨੇ ਸੱਜਣ ਬੈਠੇ ਵੀ ਦਿਖਾ ਦੇ ਤੇ ਬਿਨਾਂ ਨਿਆਣੇ ਤੋਂ ਵੀ ਚੈੱਕ ਕਰਾ ਦੇ।
ਬਾਹਲੀ ਆਸਰਾ ਭਰਾ ਮੇਰਾ, 20 ਕਿਲੋ ਦੁੱਧ ਦੇਊਗੀ ਇਹ 15 ਹਜ਼ਾਰ ਕੇਰ ਵਾਲਾ ਹੋਇਆ, 20 ਕਿਲੋ ਦੁੱਧ ਦਊ ਨਾ, ਚਿੱਟਾ ਬਰਫ ਵਰਗਾ ਦੁੱਧ ਆ ਬਾਈ ਦਾ, ਮੈਸਾਂ ਵਰਗਾ ਦੁੱਧ ਇਹਦਾ।
15 ਹਾਜ਼ਰ ਹੈ, ਠੀਕ ਆ ਗੱਲ। ਤਾਂ ਛੱਡ ਦੇ ਉਸਤਾਦ, ਪੈਸੇ ਦੱਸ ਦੇ ਇਹਦੇ
ਦੇਖੀ ਲੈ
ਪੈਸੇ
ਪੈਸੇ ਯਾਰ, ਮੁੱਲ 70 ਕਾਲਾ 72 ਕਾਲਾ, 67,000 ਦੀ ਬੈਠ ਦੇ ਦਾਂਗੇ ਆਪਾਂ, ਪੂਰੇ 67,000 ਦੀ ਦੇ ਦਾਂਗੇ।
ਪੂਰੇ ਦੀ। ਛੋਟ ਛੱਪਾ ਜਾ
ਬਸ ਮਾਨ ਤਾਣ ਦੀ ਹੋਊ, ਬਾਹਲਾ ਕੰਮ ਨਹੀਂ ਹੁੰਦਾ ਗੁਰੂ ਯਾਰ।
ਬਾਲਾ ਇਹ ਚ ਬਾਈ ਕਹਿੰਦਾ ਫਰਕ ਨਹੀਂ, ਮਾਨ ਤਾਨ ਵਾਲਾ ਸਿਸਟਮ ਹੀ ਆ। 67,000 ਦੀ ਬੈਠ ਦੇ ਦਾਂਗੇ, ਛੱਡ ਦੇ ਉਸਤਾਦ।
ਚਵਾਈਆਂ ਬਹੁਤ ਸੋਹਣੀਆਂ ਗੁਰੂ ਦੀ ਲੈ।
ਆ ਜਾ ਆ ਜਾ, ਹੁਣ ਇੱਧਰਲੀ ਤੇ ਆ ਜਾ, ਇਹ ਤੇ ਮਾਰ ਗਰੀ ਕੈਮਰਾ। ਹੁਣ 3 ਨੰਬਰ ਵਾਲੀ ਦਾ ਆਰਡਰ ਦੀ ਮਾਰ ਪਹਿਲਾਂ ਇਹਦੇ ਕੈਮਰਾ ਓਏ। ਆ ਦਿਖਾ ਜੀ ਆਰਡਰ ਦੀ ਸ਼ੇਪ,
6 ਦੰਦ ਬੱਸੀ ਆ ਵੀਰੇ, 25 ਕਿਲੋ ਦੁੱਧ ਕੱਢਿਆ ਇਹਦਾ ਗੁਰੀ।
ਆ ਚੀਜ਼ ਦਿਖਾ,
ਆਹ ਚੀਜ਼ ਦੇ 6 ਦੰਦ ਬੱਸੀ ਆ, 25 ਕਿਲੋ ਦੁੱਧ ਕੱਢਾ ਸਾਨੂੰ ਮੁੱਠੀ ਵਾਲਾ।
ਤੋਰ ਖੋਲ ਕੇ ਬਈ ਇਹਨੂੰ। ਕੱਦ ਕਾਠ ਵੀ ਚੰਗਾ, ਜਾਤ ਬਰੀਡ ਵੀ ਚੰਗੀ ਆ, ਤੇ ਬਾਕੀ ਇੱਥੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਥਣ ਦਾ ਸਾਈਜ਼ ਰੱਖਦੀ ਆ ਮੁੱਠੀ ਵਾਲਾ, ਦੰਦਾਂ 'ਚ ਬਾਈ ਕਹਿੰਦਾ ਆ ਗਈ ਇਹ ਓਰੀਜਨਲ 6 ਦੰਦ।
6 ਦੰਦ ਵੀਰੇ, 6 ਦੰਦ। ਤੇ ਕੱਦ ਕੁੱਦ ਦੱਸ ਦੇ ਭਰਾ।
ਕੱਦ ਕਾਠ ਚੰਗਾ ਤੇ ਆਰਡਰ ਦੀ ਸ਼ੇਪ ਬਹੁਤ ਸੋਹਣੀ ਹੈ। ਗੱਭਣ ਆ ਗਈ ਲੱਗਦੀ ਐ ਜਿਵੇਂ ਬਾਜ਼ਾਰ ਲੱਗ ਰਿਹਾ ਹੁੰਦਾ।
ਗੱਭਣਾ ਵੀਰੇ, ਦੋ ਗਾਈਆਂ ਗੱਭਣਾ ਨੇ। ਬਸ ਇਹਦਾ ਹੱਥ ਸੂ ਕੇ ਨਾ ਟਰਾਲੀ ਰੇਤੀ ਲੈਣੀ ਪਊ ਭਰਾ ਮੇਰੇ।
ਅੱਛਾ, ਆਰਡਰ ਬਿਲਕੁਲ ਨਾਲ ਲੱਗਵਾ, ਗਾਂ ਵਾਲੇ ਪੱਖ ਤੋਂ ਦਿਖਾਈ ਕਰੀ ਨੇੜੇ ਲਾ ਕੇ ਆਰਡਰ ਦੇ ਨਾੜਾਂ ਨਾੜਾਂ ਨੂੜਾਂ ਦਿਖਾ ਦੇ ਆਰਡਰ ਤੋਂ।
ਹਾਂ ਜਿਹਦੇ ਸੂ ਗਾੜੀ ਤੇ ਉਨੀ ਮੂਰ, ਉਨੀ ਮੂਰ ਨੂੰ, ਉਨੀ ਮਗਰ ਨੂੰ ਵੀਰੇ ਯਾਰ। ਦਿਖਾਈ ਮਰਾ ਥੋੜੀ
ਇਹ ਇੱਥੇ ਰੋਕ ਲਾ, ਇੱਥੋਂ ਦਿਖਾ ਦੇ ਥੋੜਾ ਜਿਹਾ ਗਾਂਹ ਕਰਕੇ।
ਕੁਛ। ਹਾਂ ਦੇਖ ਲੈ, ਨਹੀਂ ਬਹੁਤ ਸੰਗੀ ਆ।
ਨਾੜਾਂ ਨੂੜਾਂ ਬੜੇ ਜ਼ਬਰਦਸਤ ਰੱਖਦੇ। ਤੋਰ ਦੇ ਬਈ ਐਂ ਤੋਰ ਦੇ, ਤੋਰ ਦੇ।
ਇਹਦਾ ਗਾਲਾਂ ਕਰੀ ਜਾਂਦੀ ਮੋਜਾਂ ਨੇ ਕਰਮਾਂ ਵਾਲੀ।
ਆ ਫਾਰਮ ਦੇ ਕੰਮ ਦੀ ਵੱਛੀ ਹੈ, ਜੇ ਕਿਸੇ ਸੱਜਣ ਨੇ ਚੜਾਈ ਵਾਲੀ ਆ ਬੈਕ ਤੋਂ, ਪਿੱਠ ਦੀ ਚੜਾਈ ਬਹੁਤ ਆ ਗਈ ਪਿੱਛੋਂ, ਓਨੀ ਚੌੜਾ ਆਰਡਰ ਹੈ।
ਹਾਂ ਬਾਹਲੀ ਚੰਗੀ ਅਸਲ ਆ ਵੀਰੇ ਦਾ। ਜਿੱਥੋਂ ਲਈ ਆ ਕਹਿੰਦਾ ਮੈਂ 25 ਕਿਲੋ ਦੁੱਧ ਚੋਈ ਆ, ਦੋਨੇ ਲਿਆਇਆ, ਇੱਕ ਮੈਂ ਹੋਰ ਡੱਬੀ ਬੜੀ ਫਸੀ ਨਹੀਂ ਖੜੀ ਆਪਣੇ ਕੋਲੇ।
ਘੁਮਾ ਲਾ ਬਾਈ। ਠੀਕ ਹੈ ਜੀ।
ਹਾਂ ਦੋਨੇ ਇਕੱਠੀਆਂ ਇੱਕ ਘਰੋਂ ਹੀ ਆਈਆਂ ਨੇ ਇਹ ਬਈ ਯਾਰ।
ਤੇ ਹੁਣ ਮਾਰਦਾ ਇੱਥੋਂ ਫੇਸ ਵਾਲੇ ਪੱਖ ਤੇ, ਚਗਾਲਾ ਕਰੀ ਜਾਂਦੀ ਆ, ਖਾਣ ਪੀਣ ਦੀ ਵੀ ਖੁੱਲੀ ਆ ਗਈ।
ਬਾਹਲੀ ਖੁੱਲੀ ਹੱਦੋਂ ਵੱਧ ਜਾਂ ਚੰਗਾ ਮਹਾ ਸੀਲ ਠੰਡੀ ਦਾ ਹੱਦੋਂ ਬਾਅਦ ਦੇਖੀ ਜਾਂ ਮਾਜੀ ਲਾ ਹੱਥ ਛੱਡ ਰੱਸਾ ਛੱਡ ਦੇ, ਕੋਈ ਚੱਕਰ ਹੀ ਕੋਈ ਨਹੀਂ ਯਾਰ।
ਲੈ ਚੱਲ ਬਾਈ।
ਲੈ ਦੇਖੀ ਐ ਐ ਚੰਗੀ ਆ ਨਸਲ ਦਾ ਇੱਥੋਂ ਪਤਾ ਹੁੰਦਾ ਵੀਰੇ ਯਾਰ।
ਠੀਕ ਹੈ, ਸੁਭਾਅ ਦੀ ਠੰਡੀ ਆ ਗਈ।
ਬਾਹਲੀ ਚੰਗੀ ਅਸਲ ਯਾਰ ਨਸਲ ਇੱਥੇ ਹੀ ਵੀਰੇ, ਅਸਲ ਨਸਲ ਦਾ ਇੱਥੇ ਪਤਾ ਲੱਗਣਾ ਨਾ ਆਪਾਂ।
ਚਗਾਲਾ ਵੀ ਦਿਖਾ ਦੇ ਗਰੀ ਓਏ, ਚਗਾਲਾ ਕਰਦੀ ਹੈ, ਚਗਾਲਾ ਕਰੀ ਜਾਂਦੀ ਆ, ਠੰਡੀ ਆ ਗਈ ਬਿਲਕੁਲ।
ਨਸਲ ਤੇ ਭਰਾ ਗੁਰੀ ਆਪਾਂ ਮਰ ਜਾਣਾ ਚੀਜ਼ ਤੇ ਯਾਰ, ਨਸਲ ਹੋਵੇ ਆਪਾਂ ਚੀਜ਼ ਦੀ ਅਸਲ ਆਪਾਂ ਉਹ ਲੈਣੀ ਆ।
ਠੀਕ ਹੈ ਗੱਲ। ਚਗਾਲਾ ਵੀ ਕਰੀ ਜਾਂਦੀ ਆ ਤੇ ਆਰਡਰ ਦਾ ਜਿਹੜੀ ਸ਼ੇਪ ਆ ਨਾ, ਸ਼ੇਪ ਬਾਹਲੀ ਸ਼ਾਨਦਾਰ ਆਰਡਰ ਦੀ ਯਾਰ।
ਹਾਂ ਤੇ ਘੱਗਰ ਥੱਲੇ ਬਾ ਘੱਗਰੇ ਵਾਲੀ ਆ ਬੈੜ ਭਰਾ ਮੇਰਾ।
ਹਾਂ, ਬਾਹਲੀ ਸੋਹਣੀ ਸ਼ੇਪ ਆ ਗਈ ਆਰਡਰ ਦੀ, ਤੇ ਬਾਕੀ ਚੜਾਈ ਵਾਲੀ ਵਹਿੜ ਆ ਗਈ। ਜੇ ਗੱਲ ਕਰ ਲਈਏ ਪਿੱਠ ਦੀ ਚੜਾਈ ਬਹੁਤ ਆ ਗਈ, ਪੁੱਠੇ ਦੀ ਚੜਾਈ ਦੀ ਗੱਲ ਕਰਦੀ ਉੱਤੋਂ।
ਹਾਂ ਬਿਲਕੁਲ ਬਿਲਕੁਲ ਵੀਰੇ।
ਜਿੰਨੀ ਉੱਤੋਂ ਚੌੜੀ ਆ ਉਨੀ ਆਰਡਰ ਚੌੜਾ ਥੱਲੇ, ਤੇ ਨਾੜਾਂ ਨਾਲ ਆਰਡਰ ਲੱਗਿਆ। ਜਿਵੇਂ ਜਿਵੇਂ ਅੱਗੇ ਜੋਸ਼ ਮਾਰੂ ਤੇ ਉਵੇਂ ਉਵੇਂ ਨਾੜਾਂ ਤੁਹਾਨੂੰ ਹੋਰ ਵੀ ਉੱਭਰਦੀਆਂ ਨਜ਼ਰ ਆਉਣ।
ਹਜਾ ਪੋਲੀ ਵਾਲੇ ਬਸ ਬੱਸੀ ਬਹੁਤ ਦਿਨ ਲੈ ਜੂ ਵੀਰੇ, 2-4 ਦਿਨ ਤਾਂ ਕੱਢ ਜੂ ਵੀਰੇ।
6 ਦੰਦ ਦਾ ਪਿਓਰ।
ਹਾਂ ਪਿਓਰ ਦੰਦ ਤਾਂ ਪੱਟ ਕੇ ਲੈ ਕੇ ਜਾਵੇ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਆ ਗੱਲ। ਤੇ ਇੱਥੋਂ ਕਰਾ ਦੇ ਚੈੱਕ ਇੱਕ ਵਾਰੀ, ਆਰਡਰ ਉਡਰ ਦਿਖਾ ਦੇ ਇੱਥੋਂ। ਬੈੜ ਆ ਗਈ ਸ਼ਾਨਦਾਰ, ਕੱਦ ਵਿੱਡ ਦੀ ਚੰਗੀ ਆ। ਤੇ ਉਰਲੇ ਬੰਨੇ ਲਿਆ ਗਿਆ ਰੀ, ਇੱਥੋਂ ਨਾੜਾਂ ਨੂੜਾਂ ਦਿਖਾ ਦੇ ਗਾਂਹ ਵਾਲੇ ਬੰਨੇ। ਤੇ ਰੇਟ ਚਮਕੌਰ ਸਿੰਘ ਇਹਦਾ ਕੀ ਰਹੂਗਾ ਫਿਰ?
ਰੇਟ ਵੀਰੇ 85,000 ਦੀ ਦੇ ਦਾਂਗੇ, ਮੁੱਲ 95 ਕਰਾ 90 ਕਰਾ।
ਮਾਨਤਾਨੇ ਚ ਕਰ ਦੇਗਾ ਮਾਨਤਾਨੇ?
ਹਾਂ ਮਾਨ ਤਾਨ ਕਰ ਦਾਂਗੇ ਭਰਾ ਮੇਰੇ। ਹਾਂ ਕਰ ਦਾਂਗੇ ਮਾਨ ਤਾਨ। ਦੇਖੀ ਲੈ ਫਿਰ ਆਪਾਂ ਉਸ ਹਿਸਾਬ ਨਾਲ ਕਰ ਦਾਂਗੇ ਭਰਾ ਮੇਰੇ।
ਜੇ ਜੋੜੀ ਪਾਉਣੀ ਹੋਈ ਕਿਸੇ ਨੇ
ਦੇਖੀ ਲੈ ਘੱਗਰੇ ਵਾਲੀ ਆ ਬੈੜ ਯਾਰ।
ਬਹਿ ਜਾ ਬਹਿ ਜਾ ਕਰਾ ਦੂ ਯਾਰ। ਆਰਡਰ ਦੀ ਸ਼ੇਪ ਜਿਹੜੇ ਹਿਸਾਬ ਨਾਲ ਤਿਆਰੀ ਫੜੂਗੀ ਬੈੜਾ।
ਹਾਂ ਕਹਾਂ ਤਾਂ ਹੁਣ 30 ਕਿਲੋ ਵੀ ਲਊ ਬਈ ਯਾਰ ਇਹ।
ਠੀਕ ਆ ਗੱਲ,
ਹਾਂ ਪਰ 25 ਜਿਹਨੇ ਮੈਨੂੰ ਮਾਰਨੇ ਤਾਂ ਆਪਾਂ ਉਵੇਂ ਹੀ ਦੱਸਾਂਗੇ ਵੀ 25 ਕਿਲੋ ਕਿਹਾ ਮਾਰਨਾ ਚੋਰਿਆ ਦਾ।
ਠੀਕ ਆ ਗੱਲ।
ਹਾਂ ਇਹਦਾ 85,000 ਰੁਪਿਆ।
ਇਹਦਾ ਮੁੱਲ ਕੀ ਦੱਸਿਆ? ਮਾਨਤਾਨ ਹੋ ਜੂ?
ਹਾਂ ਮਾਨ ਤਾਨ ਕਰ ਦਾਂਗੇ ਭਰਾ।
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਹੁਣ ਮਾਰਦੇ ਕਰੀ ਆ ਬੱਚੀ ਤੇ ਕੈਮਰਾ।
ਦੂਜੇ ਸੂਆ ਵੀ ਟੈਗ ਵੀ ਉਹਦਾ ਪਾਇਆ ਜਿਹਦਾ ਬੰਦਾ ਫਾਰਮ ਤੋਂ ਆਈ ਹੋਈ ਹੈ, ਤੇ ਇਹਨੇ ਦੁੱਧ 22 ਕਿਲੋ ਕੱਢਿਆ ਹੋਇਆ ਭਲੂਣ ਦਾ ਵੀਰੇ।
ਹਾਂਜੀ,
ਦੂਜਾ ਸੂਆ ਇਹ।
ਇਹ ਕਿਵੇਂ ਦੰਦਾਂ ਚ?
ਦੰਦਾਂ ਜਿਹਾ ਸਿੱਗੀ ਹੈ ਵੀ।
ਇਹ ਦੋਨੇ 6-6 ਦੰਦ ਨੇ।
ਇਹ ਦੰਦ ਸਿੱਗ ਦੇ ਪੱਟੇ ਹੋਏ ਨੇ ਹਲੇ, ਜਾਣੀ ਕਿ ਬਰਾਬਰ ਨਹੀਂ ਕਰੇ ਨੇ।
ਅੱਛਾ, ਚੱਕਦੀ ਆ ਜੀ।
ਚੱਕਦੀ ਆ, ਹਾਂ ਬਰਾਬਰ ਨਹੀਂ ਕਰੇ ਨੇ।
ਸੂਆ ਦੂਜਾ,
ਦੂਜਾ ਸੂਆ ਇਹਨੇ 20 ਤੋਂ 21 ਕਿਲੋ ਕੱਢਿਆ ਹੋਇਆ ਭਲੂਣ ਦਾ।
ਇਹਦੇ ਕਿੰਨੇ ਦਿਨ ਪੈਂਡਿੰਗ ਨੇ?
ਇਹਦੇ ਵੀ ਹਫਤਾ ਕਰਾਂਦਾ ਵੀਰੇ, ਉਹਦੇ 5-4 2-4 ਦਿਨਾਂ ਦਾ ਬਟਾ ਵੀਰੇ ਬਾਈ ਕਹਿੰਦਾ।
ਇੱਕ ਇਹਦਾ ਹਫਤੇ ਦਾ ਜਿਹੜਾ। ਤੇ ਗਾਂਹ ਵਾਲੇ ਬੰਨੇ ਦਿਖਾ ਗਰੀ ਆਰਡਰ, ਗਾਂਹ ਵਾਲੇ ਬੰਨੇ ਬਹੁਤ ਰੱਖਦੀ ਆ।
ਹਾਂ ਬਾਹਲਾ ਚੰਗੀਆਂ ਨੇ ਬੱਸੀਆਂ ਭਰਾ ਜਿਹੜਾ।
ਅਗਲੇ ਥਣ ਤੋਂ ਅਗਲੇ ਪਾਸੇ ਆਰਡਰ ਫੁੱਲ ਰੱਖਦੀ ਆ। ਇੱਥੋਂ ਦਿਖਾ ਦੀ ਲਾ ਕੇ ਨੇੜੇ।
ਹਾਂ ਆਰਡਰ
ਤੇ ਗਰਮੀ ਦੇ ਵਿੱਚ ਚੱਲਣ ਵਾਲੀਆਂ ਨੇ, ਬਿਊਟੀ ਵਾਲੀਆਂ ਆ ਗਈਆਂ।
ਡਿਊਟੀ ਦੇ ਵਿੱਚ ਨੇ ਨਜ਼ਾਰੇ ਦੇ ਦੂ ਬਈ ਯਾਰ, ਜੇ ਕਿਸੇ ਭਰਾ ਨੇ ਲੈਣੀਆਂ ਨਜ਼ਾਰੇ ਦੇ ਦੇਣਗੇ ਬੱਸੀਆਂ ਦੋਨੇ।
ਠੀਕ ਹੈ ਗੱਲ। ਲੈ ਚੱਲ ਲੈ ਚੱਲ, ਇੱਥੋਂ ਘੁਮਾ ਲੈ ਬਾਈ, ਘੁਮਾ ਲੈ ਘੁਮਾ ਲੈ ਘੁਮਾ ਲੈ, ਇੱਥੋਂ ਘੁਮਾ ਲੈ, ਇੱਥੋਂ ਫੇਸ ਤੇ ਮਾਰ ਦੀ ਗਰੀ ਕੈਮਰਾ। ਓਏ ਬਿਊਟੀ 'ਚ ਫੁੱਲ ਆ ਗਈ। ਲੈ ਚੱਲ ਬਾਈ, ਲੈ ਚੱਲ ਲੈ ਚੱਲ,
ਬਹੁਤ ਚੰਗੀ ਆਸਾਨ ਹੈ।
ਆ ਲੈ ਚੱਲ ਗਾਂਹ ਵਾਲੇ ਬੰਨੇ ਲੈ ਚੱਲ। ਤੇ ਇੱਥੋਂ ਗਾਂਹ ਵਾਲੇ ਬੰਨੇ ਚੈੱਕ ਕਰਾ ਦੇ ਆਰਡਰ ਚੈੱਕ। ਆਰਡਰ ਰੱਖੂਗੀ ਬਿਲਕੁਲ ਫਿਕਸ।
ਹਾਂ ਉਹ ਲੇਬਰ ਨਹੀਂ ਵੀਰੇ
ਚੜਾਈ ਪਿੱਛੇ ਤੋਂ ਨਾ ਇਹਦੇ ਪੁੱਠੇ ਦੀ ਚੜਾਈ ਇਹਦੀ ਵੀ ਉਹਦੇ ਵਾਂਗੂ ਫੁੱਲ ਆ ਗਈ ਆ।
ਬਾਹਲੀ ਤੇ ਕੱਦ ਪੂਰਾ ਫੁੱਲ ਆਣਾ ਬਾਈ।
ਉੱਥੇ ਹੀ ਰੁਕ ਜਾਂਦੀ ਹੈ।
ਦੇਖ ਲੈ
ਆ ਲੈ ਚੱਲ, ਉੱਥੇ ਹੀ ਰੁਕ ਜਾਂਦੀ ਜਿੱਥੇ ਹੱਥ ਮਾਰਦਾ ਨੇ ਆ।
ਨਸਲ ਕੁਆਲਿਟੀ ਵਾਲੀਆਂ ਨੇ ਭਰਾ ਮੇਰਿਆ।
ਪਾਲਾ ਥੋੜੀ ਵਾਲੀ ਇੱਧਰਲੇ ਬੰਨੇ।
ਮਾੜੀ ਮੋਟੀ ਬਾਦੀ ਦਾ ਫਿਰ ਪਾਊਗੀ ਹੁਣ ਬੱਸੀ ਯਾਰ ਬਈ।
ਠੀਕ ਹੈ, ਪਾਸੇ ਦਾ ਵਾਲਾ ਕੰਮ ਓਕੇ।
ਪਾਸੇ ਵਾਲਾ ਦਾ ਕੋਈ ਕੰਮ ਹੀ ਨਹੀਂ, ਪਾਸੇ ਵਾਲਾ ਦਾ ਥੱਲੇ ਦੇਖ ਕੇ ਲੈ ਕੇ ਜਾਵੇ। ਦੇਖੀ ਲੈ ਲੈ।
ਤੇ ਬਾਕੀ ਆਪਾਂ ਨੇ ਪੈਸਾ ਲਾ ਕੇ ਲਿਆਂਦੀ ਆ।
ਹਾਂ ਪੈਸਾ ਲੈ ਕੇ ਆਪਾਂ ਵੀ ਕਿਸੇ ਜੇਬ ਚੋਂ ਕਢਾ ਕੇ ਲਿਆ ਕਢਾਇਆ ਹੈਗਾ। ਦੇਖੀ ਲੈ ਆ ਖੜੀ ਨਸਲ ਦਾ ਇੱਥੋਂ ਹੀ ਬਟਾਉਣਾ ਤੁਰ
ਹਾਂ ਤੋਰੀ ਮਾੜੀ ਤੋਰੀ ਤੋਰੀ ਗਾਹਾਂ ਨੂੰ ਆ, ਉੱਥੇ ਬ੍ਰੇਕ ਲਾਉਂਦੀ ਹੈ ਨਾ, ਜਿੱਥੇ ਹੱਥ ਮਾਰਦੇ ਨੇ ਉੱਥੇ ਬ੍ਰੇਕ ਮਾਰਦੇ ਨੇ।
ਲੈ ਖੜ ਗਈ ਫਿਰ ਉਹਦੇ। ਹਾਂ ਲੈ ਚੱਕ।
ਲੈ ਚੱਲ ਅੰਦਰ ਨੂੰ।
ਹਾਂ ਉਹ ਕੰਮ ਨਹੀਂ ਹੈਗੀ ਨਸਲ ਵੀਰੇ,
ਆਰਡਰ ਰੱਖੂਗੀ ਬਿਲਕੁਲ ਨਾਲ ਲੱਗਵਾ, ਜਿੱਦਾਂ ਦਾ ਤੁਹਾਨੂੰ ਮੈਂ ਅਕਸਰ ਦੱਸਦਾ ਹੁੰਦਾ। ਉਰਲੇ ਬੰਨੇ ਦਿਖਾ ਦੀ ਗਰੀ, ਬੈਣੀ ਵਾਲੇ ਬੰਨੇ ਨਾਟਾ ਨੂਟਾ ਦਿਖਾ ਦੀ ਅਗਲੇ ਪਾਸੇ। ਛਿੱਗ ਦੇ ਦੰਦ ਬਾਈ ਕਹਿੰਦਾ ਚੱਕਦੀ ਆ। ਤੇ ਜੇ ਕਿਸੇ ਸੱਜਣ ਨੇ ਜੋੜੀ ਬਣਾਉਣੀ ਆ, ਜੋੜੀ ਵੀ ਬਹੁਤ ਸ਼ਾਨਦਾਰ ਬਣ ਜੂਗੀ।
ਬਾਹਲੀ ਚੰਗੀ ਆ ਦੋਨੇ ਭਰਾ ਮੇਰੇ, ਇੱਕ ਥਾਂ ਵੀ ਆਈਆਂ ਨੇ ਇਕੱਠੀਆਂ ਵੀ ਇੱਕ ਥਾਂ ਵੀ ਆਈਆਂ ਨੇ।
ਠੀਕ ਆ ਗੱਲ। ਤੇ ਦੁੱਧ ਵੀ ਚੰਗਾ ਪਾਉਣਗੀਆਂ ਤੇ ਬੈੜਾ ਆ ਵੀ ਦੰਦਾਂ ਦੇ ਵਿੱਚ ਗਈਆਂ।
ਹਾਂ ਤੇ ਦੇਖੀ ਲੇਵਾ ਬਾਈ ਕਿੰਨਾ ਚੰਗਾ ਲੇਵਾ ਹੱਦੋਂ ਵੱਧ। ਦੇਖੀ ਲੈ ਲੈ ਪੋਲੀ ਲੋਲੀ ਪਈ ਆ।
ਬਿਲਕੁਲ ਫੀਟਿੰਗ ਵਾਲਾ ਲੇਵਾ ਆ ਗਿਆ, ਫਿੱਟ ਫਿੱਟ।
ਲੈ ਜਮਾ ਮਸ਼ੀਨੀ ਥਾਣਾ ਜਾਂ ਹੱਥੀ ਤਰ੍ਹਾਂ ਹੱਥੀ ਵੀ ਚੱਲ ਜੂ ਮਸ਼ੀਨ ਆ ਜਾਂ ਨਾਲ ਮਸ਼ੀਨ।
ਕਰੀਆਂ ਇਹਨੂੰ ਉਹਨੂੰ ਹੋਰਾਂ ਨੂੰ ਕਰਦੇ, ਇਕੱਠੀਆਂ ਦਿਖਾ ਦੇ ਜੋੜ ਕੇ ਜੇ ਦੋਨੇ।
ਹਾਂ ਦੋਨਾਂ ਦੇ ਕੱਦ ਇੱਕੋ ਜਿਹੇ ਨੇ ਭਰਾ ਮੇਰਾ।
ਇਹ ਕੱਦ ਕਾਠ, ਰੰਗ ਰੂਪ ਇੱਥੋਂ ਦਿਖਾ ਦੇ ਦੋਨਾਂ ਦੀ।
ਦੋਨਾਂ ਦੇ ਕੱਦ ਕੁੱਦ ਬਹੁਤ ਸੋਹਣੇ ਨੇ।
ਇਹਦਾ ਰੇਟ ਕੀ ਹੈ?
ਹੈ?
ਇਹਦਾ
ਇਹਦਾ ਰੇਟ ਵੀਰੇ ਲੈਣ ਦੇਣ ਵਾਲਾ ਕੰਮ ਕਰਨਾ ਇਹਦਾ ਵੀ ਯਾਰ।
ਲੈਣ
ਬਾ 75 ਦੀ ਦੇ ਦਾਂਗੇ ਮੁੱਲ, ਇਹ ਜਾਂ 85 ਕਰਾ 90 ਕਰਾ, ਇਹ ਜਿਹਾ ਪਹਿਲਾਂ ਮੈਂ 90 90 ਨੇ ਵੇਚਿਆ ਨੇ ਬੱਸੀਆਂ ਬਾਈ ਯਾਰ।
ਇਹਦਾ 75 ਆ, ਉਹਦਾ 85 ਆ।
ਇਹਦਾ
ਮੇਰਾ ਖਿਆਲ ਆ 1,60,000 ਹੋ ਗਿਆ।
60,000 ਰੁਪਏ ਹੋ ਗਿਆ।
ਕਿੰਨੇ ਛੱਡੇਗਾ ਜੋੜੇ ਚੋਂ? ਪੰਜ ਛੱਡ ਦੇਗਾ?
ਜਾਂ ਪਹੁੰਚ ਕਰਾ ਲੈ 100 ਕਿਲੋਮੀਟਰ ਜਾਂ ਪੰਜ ਛੱਡ ਦਾਂਗੇ, ਜਿਵੇਂ ਇਹਨੂੰ ਚੰਗਾ ਲੱਗਦਾ ਆਪਾਂ ਉਵੇਂ ਹੀ ਕਰ ਲੈ।
ਜੋੜੇ 'ਚ ਪੰਜ ਛੱਡ ਦਾਂਗੇ ਯਾਰ।
ਚੱਲ ਚੱਲ ਐਂ ਬਸ ਜਿਵੇਂ ਤੈਂ
1,55,000 ਦਾ ਦੇ ਦਾਂਗੇ। ਉਹ 'ਚ 500 ਛੋਟ ਹੋਰ ਵੀ ਕਰ ਦਾਂਗੇ ਯਾਰ, ਛੋਟ ਵੀ ਕਰ ਦਾਂਗੇ 5-400 ਰੁਪਈਆ।
ਦੇਖੀ ਲੇਵੇ ਘੱਗਰੇ ਵਾਲੀ ਉਧਰ ਬਹੁਤ ਸੋਹਣਾ, ਹੱਥ ਮਾਰੀ ਚੱਲ, ਕੁਝ ਵੀ ਨਹੀਂ ਕਹਿੰਦੀਆਂ ਭਰਾ ਮੇਰਾ ਲੈ। ਐ ਉਹ ਨਹੀਂ ਹੈਗਾ ਲੈ, ਬੰਟੇ ਖਿੱਦੀ ਚਲੇ।
ਤੇ ਸੁਭਾਅ ਦੀਆਂ ਆ ਗਈਆਂ ਠੰਡੀਆਂ ਸੀਲ। ਨੰਬਰ ਬੋਲ ਦਿਓ ਬਾਈ।
ਨੰਬਰ 97794 75644।
ਨੰਬਰ 9779475644। ਦੋ ਤਾਂ ਦਿਖਾਤੀਆਂ 6-6 ਦੰਦ ਦੇ ਤੋਹਫੇ, ਆਰਡਰ ਕਰ ਸਕਦੇ ਹੋ ਚੈੱਕ। ਇੱਕ 15 ਕਿਲੋ ਤਿਆਰ ਦੁੱਧ ਵਾਲੀ ਜਰਸੀ ਦਿਖਾਤੀ ਤੁਹਾਨੂੰ ਵੱਡੀ ਪੰਜਾਬ ਵਾਲੀ, ਤੇ ਇੱਕ ਦਿਖਾਤੀ ਉਧਰਲੇ ਬੰਨੇ ਤਾਜੀ ਸੂਈ ਵੱਛੀ। ਇਹਨਾਂ ਤੋਂ ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਡੰਗ ਦੋ ਡੰਗ ਚੋ ਕੇ, ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।